ਕੁਝ ਕੇ ਦਿਨਾਂ ਤੋਂ ਇੱਕ ਟੌਪਿਕ ਬਹੁਤ ਚੱਲ ਰਿਹਾ ਮੇਰੇ ਰਿਲੇਟਡ, ਪਰ ਮੇਰੇ 'ਚ ਹਿੰਮਤ ਨਹੀਂ ਪੈ ਰਹੀ ਸੀ ਤੇ ਨਾ ਹੀ ਸਮਝ ਲੱਗ ਰਹੀ ਸੀ ਕਿ ਮੈਂ ਕਿਵੇਂ ਬੋਲਾਂ ਜਾਂ ਕੀ ਬੋਲਾਂ, ਪਰ ਹੁਣ ਹੱਦ ਤੋਂ ਪਾਰ ਹੋ ਚੁੱਕੀ ਹੈ ਗੱਲ। ਕਈ ਇੰਸਟਾਗ੍ਰਾਮ ਪੇਜਿਸ ਆਪਣੇ ਕੁਝ ਟਾਈਮ ਦੇ ਮਜ਼ੇ ਲਈ ਕਹਿ ਸਕਦੇ ਹਾਂ ਜਾਂ ਮੇਰੇ ਤੇ ਜੋ ਗੁੱਸਾ ਸੀ ਉਹ ਕੱਢਣ ਲਈ ਤੇ ਜਾਂ ਆਪਣੇ ਕੁਝ ਕੇ ਫੋਲੋਵਰਸ ਵਧਾਉਣ ਲਈ ਉਹ ਚੀਜ਼ ਨੂੰ ਹਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਨੇ, ਇਹ ਸੋਚੇ ਬਗੈਰ ਕਿ ਮੇਰੇ ਤੇ ਜਾਂ ਮੇਰੀ ਫੈਮਿਲੀ ਤੇ ਇਸ ਚੀਜ਼ ਦਾ ਕੀ ਅਸਰ ਪਏਗਾ। ਦਾ ਥਿੰਗ is that ਮੇਰੀ ਇੰਨੀ ਕੁ ਗਲਤੀ ਸੀ ਕਿ ਮੈਂ ਉਸ ਇਨਸਾਨ ਨੂੰ ਪਰਮਿਸ਼ਨ ਦੇ ਦਿੱਤੀ ਰਿਕਾਰਡ ਕਰਨ ਦੀ, just because I used to trust him blindly at that time. I never know ਕਿ ਅੱਗੇ ਜਾ ਕੇ ਮੇਰੇ ਨਾਲ ਇਹ ਵੀ ਹੋ ਸਕਦਾ ਹੈ। ਬਟ ਹੁਣ ਹੋਣਾ ਸੀ ਹੋ ਗਿਆ ਸਭ ਕੁਝ, ਜਿਹੜੀ ਜਿਹੜੀ ਗੱਲ ਦਾ ਡਰ ਸੀ, ਤੇ ਮੈਂ ਇੰਨਾ ਪਿਛਲੇ ਦਿਨਾਂ 'ਚ ਜ਼ਿਆਦਾ ਡਿਪਰੈਸਡ ਰਹੀ ਹਾਂ। ਮੇਰੇ ਫਰੈਂਡ ਸਰਕਲ ਨੂੰ ਪਤਾ ਹੈ ਜਾਂ ਮੇਰੀ ਫੈਮਿਲੀ ਨੂੰ ਪਤਾ ਹੈ ਕਿ ਮੇਰੇ ਕੀ ਹਾਲਾਤ ਸੀ ਇਹ ਸਭ ਤੋਂ ਬਾਅਦ। ਈਵਨ ਕਿ I try to hurt myself too many times. ਪਤਾ ਨਹੀਂ ਕਿਸਮਤ ਕਹਿ ਸਕਦੇ ਹਾਂ ਜਾਂ ਕੀ, ਪਰ ਮੈਂ ਹਰ ਵਾਰ ਹੀ ਸਰਵਾਈਵ ਕਰ ਗਈ। ਮੈਂ ਐਵੇਂ ਦੀ ਨਹੀਂ ਕਿ ਮੈਂ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਸਭ ਨੂੰ ਦੱਸਾਂ, ਹਾਂ ਮੈਂ ਇਹ ਕਰ ਲਿਆ ਖੁਦ ਨੂੰ ਜਾਂ ਕੁਝ ਵੀ। ਮੈਂ ਉਸ ਦਿਨ ਦੀ ਸੋਸ਼ਲ ਮੀਡੀਆ ਤੇ ਬਹੁਤ ਹੀ ਦੂਰ ਰਹੀ ਹਾਂ। ਕੁਝ ਕੇ ਦਿਨਾਂ ਤੋਂ ਇੱਕ ਟੌਪਿਕ ਬਹੁਤ ਚੱਲ ਰਿਹਾ ਮੇਰੇ ਰਿਲੇਟਡ, ਪਰ ਮੇਰੇ 'ਚ ਹਿੰਮਤ ਨਹੀਂ ਪੈ ਰਹੀ ਸੀ ਤੇ ਨਾ ਹੀ ਸਮਝ ਲੱਗ ਰਹੀ ਸੀ ਕਿ ਮੈਂ ਕਿਵੇਂ ਬੋਲਾਂ ਜਾਂ ਕੀ ਬੋਲਾਂ, ਪਰ ਹੁਣ ਹੱਦ ਤੋਂ ਪਾਰ ਹੋ ਚੁੱਕੀ ਹੈ ਗੱਲ। ਕਈ ਇੰਸਟਾਗ੍ਰਾਮ ਪੇਜਿਸ ਆਪਣੇ ਕੁਝ ਟਾਈਮ ਦੇ ਮਜ਼ੇ ਲਈ ਕਹਿ ਸਕਦੇ ਹਾਂ ਜਾਂ ਮੇਰੇ ਤੇ ਜੋ ਗੁੱਸਾ ਸੀ ਉਹ ਕੱਢਣ ਲਈ ਤੇ ਜਾਂ ਆਪਣੇ ਕੁਝ ਕੇ ਫੋਲੋਵਰਸ ਵਧਾਉਣ ਲਈ ਉਹ ਚੀਜ਼ ਨੂੰ ਹਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਨੇ, ਇਹ ਸੋਚੇ ਬਗੈਰ ਕਿ ਮੇਰੇ ਤੇ ਜਾਂ ਮੇਰੀ ਫੈਮਿਲੀ ਤੇ ਇਸ ਚੀਜ਼ ਦਾ ਕੀ ਅਸਰ ਪਏਗਾ। ਦਾ ਥਿੰਗ is that ਮੇਰੀ ਇੰਨੀ ਕੁ ਗਲਤੀ ਸੀ ਕਿ ਮੈਂ ਉਸ ਇਨਸਾਨ ਨੂੰ ਪਰਮਿਸ਼ਨ ਦੇ ਦਿੱਤੀ ਰਿਕਾਰਡ ਕਰਨ ਦੀ, just because I used to trust him blindly at that time. I never know ਕਿ ਅੱਗੇ ਜਾ ਕੇ ਮੇਰੇ ਨਾਲ ਇਹ ਵੀ ਹੋ ਸਕਦਾ ਹੈ। ਬਟ ਹੁਣ ਹੋਣਾ ਸੀ ਹੋ ਗਿਆ ਸਭ ਕੁਝ, ਜਿਹੜੀ ਜਿਹੜੀ ਗੱਲ ਦਾ ਡਰ ਸੀ, ਤੇ ਮੈਂ ਇੰਨਾ ਪਿਛਲੇ ਦਿਨਾਂ 'ਚ ਜ਼ਿਆਦਾ ਡਿਪਰੈਸਡ ਰਹੀ ਹਾਂ। ਮੇਰੇ ਫਰੈਂਡ ਸਰਕਲ ਨੂੰ ਪਤਾ ਹੈ ਜਾਂ ਮੇਰੀ ਫੈਮਿਲੀ ਨੂੰ ਪਤਾ ਹੈ ਕਿ ਮੇਰੇ ਕੀ ਹਾਲਾਤ ਸੀ ਇਹ ਸਭ ਤੋਂ ਬਾਅਦ। ਈਵਨ ਕਿ I try to hurt myself too many times. ਪਤਾ ਨਹੀਂ ਕਿਸਮਤ ਕਹਿ ਸਕਦੇ ਹਾਂ ਜਾਂ ਕੀ, ਪਰ ਮੈਂ ਹਰ ਵਾਰ ਹੀ ਸਰਵਾਈਵ ਕਰ ਗਈ। ਮੈਂ ਐਵੇਂ ਦੀ ਨਹੀਂ ਕਿ ਮੈਂ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਸਭ ਨੂੰ ਦੱਸਾਂ, ਹਾਂ ਮੈਂ ਇਹ ਕਰ ਲਿਆ ਖੁਦ ਨੂੰ ਜਾਂ ਕੁਝ ਵੀ। ਮੈਂ ਉਸ ਦਿਨ ਦੀ ਸੋਸ਼ਲ ਮੀਡੀਆ ਤੇ ਬਹੁਤ ਹੀ ਦੂਰ ਰਹੀ ਹਾਂ।